ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, ਫਾਰਮ ਵਾਲੀਆਂ ਵੱਡੀਆਂ ਬਵੰਜਾ ਗਾਵਾਂ ਵਿਕਾਊ, ਬਵੰਜਾ ਗਾਵਾਂ ਵੀਰੇ ਵਿਕਾਊ, ਵੱਡੀਆਂ ਫਾਰਮ ਵਾਲੀਆਂ, H F Jersey, Sahiwal, coffee cross, Ayrshire, Girolando ਆਦ ਹਰ ਤਰ੍ਹਾਂ ਦੀ ਨਸਲ ਦੀਆਂ ਵੀਰੇ ਬਵੰਜਾ ਗਾਵਾਂ ਵਿਕਾਊ ਵੀਰ ਜੀ। ਹਾਂਜੀ ਵੀਰੇ, ਕੱਲਾ ਕੱਲਾ ਕਰਕੇ ਨਗ ਵੇਚਾਂਗੇ, ਜਿਹਦੇ ਵਿੱਚ ਵੀਰੇ ਤੇਈ ਨਗ ਤਾਜ਼ੀਆਂ ਸੂਈਆਂ ਬੈੜਾਂ ਦੇ ਹੋਣਗੇ ਤੇ ਉਨੱਤੀ ਨਗ ਵੀਰੇ ਸੂਣ ਵਾਲੇ ਹੋਣਗੇ ਪੰਜ ਚਾਰ ਦਿਨ ਦੇ ਵਿੱਚ। ਟੋਟਲ ਬਵੰਜਾ ਨਗ ਆ ਵੀਰੇ। ਫਾਰਮ ਵਾਲੀਆਂ ਵੱਡੀਆਂ ਬੈੜਾਂ ਨੇ, ਛੋਟੀਆਂ ਬੱਸੀਆਂ ਵਾਲਾ ਵੀਰ ਫੋਨ ਨਾ ਕਰੇ ਤੇ ਤੋਕੜ ਬੈੜ ਵਾਲਾ ਵੀਰ ਫੋਨ ਨਾ ਕਰੇ। ਹਾਂਜੀ ਵੀਰੇ, ਆਪਣਾ ਐਡਰੈਸ ਨੋਟ ਕਰ ਲਓ। ਮੇਰਾ ਵੀਰ ਜੀ ਨਾਮ ਰਮਨਪ੍ਰੀਤ ਸਿੰਘ ਆ, ਪਿੰਡ Chhiniwal Kalan ਹੈਗਾ, ਵੱਡਾ ਸੀਨੀਵਾਲ। ਜਿਹੜਾ ਫਾਰਮ ਆ Chhiniwal Kalan ਤੋਂ ਡੇਢ ਕਿਲੋਮੀਟਰ ਚੱਲ ਕੇ ਕਲਾਲੇ ਦੀ ਸੜਕ ਤੇ ਵੀਰੇ ਆਪਣਾ ਫਾਰਮ ਹੈਗਾ। ਆਹ ਦੇਖ ਸਕਦੇ ਹੋ ਵੀਰੇ, ਖੀਰਾ ਬੱਚਾ, ਬਿਲਕੁਲ ਜਰਸੀ, ਦੋ ਦੰਦ ਬੱਚਾ ਖੀਰਾ। ਇਸ ਤਰ੍ਹਾਂ ਦੇ ਨਗੀਨੇ ਆਪਣੇ ਕੋਲ ਕਾਫੀ ਮਾਤਰਾ 'ਚ ਹੋਣਗੇ ਵੀਰੇ। ਹਾਂਜੀ ਵੀਰੇ, ਆਪਣਾ ਜਿਹੜਾ ਫਾਰਮ ਆ ਕਲਾਲੇ ਦੀ ਸੜਕ ਤੇ ਹੈਗਾ, ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਵੀਰੇ ਆਪਣਾ ਨੋਟ ਕਰ ਲਓ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਹਾਂਜੀ ਵੀਰੇ, ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਕੋਈ ਵੀ ਵੀਰ ਮੈਨੂੰ WhatsApp ਤੇ ਹੈਲੋ ਦਾ ਮੈਸੇਜ ਕਰਦਾ ਤਾਂ ਸਾਡੀ ਲੋਕੇਸ਼ਨ ਆ ਜਿਹੜੀ ਵੀਰ ਨੂੰ ਉਹ ਆਟੋਮੈਟਿਕ ਆ ਜਾਂਦੀ। ਜੋ WhatsApp ਉੱਪਰ ਕੋਈ ਵੀ ਵੀਰ ਮੈਸੇਜ ਕਰਦਾ, ਉਹ ਲੋਕੇਸ਼ਨ ਟੱਚ ਕਰਕੇ ਆ ਜੇ ਤੇ ਵੀਰ ਨੂੰ ਸਿੱਧਾ ਫਾਰਮ ਤੇ ਲੈ ਕੇ ਆਊਗੀ, ਕਿਸੇ ਤੋਂ ਪੁੱਛਣ ਦੀ ਲੋੜ ਵੀ ਨਹੀਂ ਪੈਣੀ। ਆਹ ਦੇਖ ਸਕਦੇ ਹੋ ਵੀਰੇ, ਫਾਰਮ ਵਾਲੀ ਚਾਰ ਦੰਦ ਬੱਸੀ। ਬਾਕੀ ਵੀਰੇ ਜਿਹੜੀਆਂ ਬੈੜਾਂ ਹੁੰਦੀਆਂ ਆਪਣੇ ਉਹ ਕਾਫੀ ਵੱਡੀ ਮਾਤਰਾ ਦੇ ਵਿੱਚ ਹੁੰਦਾ ਵੀਰੇ ਮਾਲ, ਕਿਉਂਕਿ ਵੀਰ ਜੀ ਆਪਾਂ ਰੂਟੀਨ ਦੇ ਵਿੱਚ ਕੰਮ ਨਹੀਂ ਕਰਦੇ ਹੈਗੇਗੇ। ਹੁਣ ਆਪਾਂ ਇਦੋਂ ਪਹਿਲਾਂ ਵੀਰੇ ਦਸ ਤਰੀਕ ਦਾ ਲਾਟ ਵੇਚ ਕੇ ਹਟੇ ਆ, ਉਹਦੇ ਵਿੱਚ ਵੀਰੇ ਆਪਾਂ ਬਾਹਠ ਕਨਾਗ ਲਾਏ ਸੀਗੇ, ਜਿਹੜਾ ਦਸ ਤਰੀਕ ਨੂੰ ਮੰਗਲਵਾਰ ਲੰਘਿਆ ਗਾ ਲਾਟ ਵੇਚਿਆ। ਤੇ ਨਵਾਂ ਲਾਟ ਵੀਰੇ ਹੁਣ ਆਪਾਂ ਦੁਬਾਰੇ ਸਤਾਰਾਂ ਤਰੀਕ, ਸਤਾਰਾਂ ਤਰੀਕ ਵੀਰ ਜੀ ਨੌਵਾਂ ਮਹੀਨਾ ਦੋ ਹਜ਼ਾਰ ਚੌਵੀ, ਦਿਨ ਮੰਗਲਵਾਰ ਬਣਦਾਗਾ। ਸਤਾਰਾਂ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਚੌਵੀ ਵੀਰੇ ਦਿਨ ਮੰਗਲਵਾਰ ਬਣਦਾ। ਉਹਦੇ ਪ੍ਰਮਾਤਮਾ ਦੀ ਕਿਰਪਾ ਸਦਕਾ ਸਵੇਰ ਸੱਤ ਵਜੇ ਸੌਦੇ ਚਾਲੂ ਕਰ ਦਿਆਂਗੇ ਤੇ ਦੁਪਹਿਰ ਦੇ ਇੱਕ ਵਜੇ ਤੱਕ ਚੱਲਣਗੇ। ਜਦੋਂ ਤੁਸੀਂ ਵੀਰੇ ਮੇਰੇ ਫਾਰਮ ਤੇ ਆਵੋਗੇ, ਤੁਹਾਨੂੰ ਦੂਰ ਦੂਰ ਤੱਕ ਖੜੀਆਂ ਗੱਡੀਆਂ, ਮੋਟਰਸਾਈਕਲ ਦੋਨੇ ਪਾਸੇ ਵੀਰ ਜੀ ਨਜ਼ਰ ਆਉਣਗੇ। ਤੁਹਾਨੂੰ ਵੀਰੇ ਤਕਰੀਬਨ ਪੰਜਾਬ ਦੇ ਹਰ ਕੋਨੇ ਤੋਂ ਵੀਰ ਆਇਆ ਆਪਣੇ ਕੋਲੇ ਫਾਰਮ ਤੇ ਵੀਰੇ ਮਿਲੂਗਾ, ਕਿਉਂਕਿ ਵੀਰ ਜੀ ਆਪਣੇ ਕੋਲੇ ਜਿਹੜੇ ਗਊਆਂ ਦੀ ਗਿਣਤੀ ਆ ਉਹ ਵੀ ਕਾਫੀ ਵੱਡੀ ਮਾਤਰਾ ਦੇ ਵਿੱਚ ਹੋਊਗੀ ਵੀਰ ਜੀ। ਤੁਹਾਨੂੰ ਜਾਣੀ ਆਪਾਂ ਬਵੰਜਾ ਗਾਵਾਂ ਬੋਲਤੀਆਂ, ਪਰ ਗਰਾਊਂਡ ਦੇ ਵਿੱਚ ਵੀਰੇ ਇਦੋਂ ਜ਼ਿਆਦਾ ਲਾਉਣ ਦੀ ਕੋਸ਼ਿਸ਼ ਕਰਾਂਗੇ, ਪਚਵੰਜਾ ਸੱਠ ਗਾਵਾਂ ਦੇ ਲਵੇ ਲਾਉਣ ਦੀ ਕੋਸ਼ਿਸ਼ ਕਰਾਂਗੇ ਵੀਰੇ, ਕਿਉਂਕਿ ਇਦੋਂ ਪਹਿਲਾਂ ਵੀਰ ਕੋਈ ਵੀ ਨਾ ਆਵੇ, ਕਿਉਂਕਿ ਵੀਰੇ ਆਪਾਂ ਰੂਟੀਨ ਦੇ ਵਿੱਚ ਕੰਮ ਨਹੀਂ ਕਰਦੇ ਹੈਗੇਗੇ। ਇੱਕ ਹਫ਼ਤੇ ਹਫ਼ਤੇ ਤੇ ਆਪਾਂ ਲਾਟ ਕੱਢੀ ਦਾ ਇਹਨਾਂ ਕਰਮ ਵਾਲੀਆਂ ਦਾ। ਜਿਹੜਾ ਵੀਰੇ ਇੱਕ ਹਜ਼ਾਰ ਦਾ ਲਾਟ ਕੱਢਣਾਗਾ, ਇਹ ਵੀਰੇ ਆਪਾਂ ਕੱਲੀ ਕਹਿਣ ਦੀ ਗੱਲ ਨਹੀਂ ਹੁੰਦੀਗੀ। ਬੈੜ ਆਪਣੇ ਕੋਲੇ ਵੀਰੇ ਹਰ ਵੈਰਾਈਟੀ ਦੀ ਹੁੰਦੀ ਆ, H F Jersey, Sahiwal, coffee cross, Ayrshire, Girolando, total variety ਦੀ ਵੀਰੇ ਆਪਣੇ ਕੋਲੇ ਬੈੜ ਹੁੰਦੀ ਆ। ਕੱਲੀਆਂ ਪੁਰਾਣੀਆਂ ਜਿਹੜੀਆਂ ਦੇਸੀ ਗਊਆਂ ਹੁੰਦੀਆਂ ਸੀ ਆਪਣੀਆਂ, ਉਹ ਨਹੀਂ ਵੀਰੇ ਆਪਾਂ ਰੱਖਦੇਗੇ।
ਹੋਰ ਤੁਸੀਂ ਜਿਹੜੀ ਮਰਜ਼ੀ ਵੈਰਾਈਟੀ ਸਾਡੇ ਕੋਲੋਂ ਲੈ ਸਕਦੇ ਹੋਗੇ। ਅੱਗੋਂ ਪਿੱਛੋਂ ਕੋਈ ਵੀ ਵੀਰ ਨਾ ਆਵੇ, ਵਿੱਚ ਵੀਰ ਖਾਲੀ ਮੁੜਦੇ ਆ ਵੀਰੇ, ਉਹਦਾ ਫਿਰ ਫਾਇਦਾ ਕੋਈ ਨਹੀਂ ਹੁੰਦਾ। ਬਾਕੀ ਵੀਰੇ ਜਿਹੜਾ ਆਪਾਂ ਲਾਟ ਵੇਚਣਾ, ਕੱਲਾ ਕੱਲਾ ਕਰਕੇ ਵੀਰੇ ਨਗ ਵੇਚਾਂਗੇ। ਇਹ ਨਹੀਂ ਵੀ ਸਾਰਾ ਮਾਲ ਆਪਾਂ ਇੱਕੋ ਵੀਰ ਨੂੰ ਦੇਣਾਗਾ, ਕੱਲਾ ਕੱਲਾ ਕਰਕੇ ਵੀਰੇ ਨਗ ਵੇਚਾਂਗੇ। ਯਾਨੀ ਟੋਟਲ ਵੀਰੇ ਬਵੰਜਾ ਨਗ ਹੋਣਗੇ, ਤੇਈ ਨਗ ਤਾਜ਼ੀਆਂ ਸੂਈਆਂ ਬੈੜਾਂ ਦੇ ਹੋਣਗੇ ਤੇ ਉਨੱਤੀ ਸੂਣ ਵਾਲੀਆਂ ਹੋਣਗੀਆਂ, ਜਿਨ੍ਹਾਂ ਦਾ ਵੀਰੇ ਰੇਟ ਆਪਣਾ ਯਾਨੀ ਕਮਾਲ ਦਾ ਹੁੰਦਾਗਾ। ਜਦੋਂ ਵੀਰਾਂ ਨੇ ਆਪਣੇ ਫਾਰਮ ਤੇ ਆਉਣਾਗਾ, ਬਾਹਰੋਂ ਆਪਦਾ ਇੱਕ ਦੋ ਦਿਨ ਰੇਟ ਲਾਜ਼ਮੀ ਪਹਿਲਾਂ ਵੀਰਾਂ ਦਾ ਪਤਾ ਕਰਿਆ ਹੋਣਾ ਚਾਹੀਦਾ, ਕਿਉਂਕਿ ਜਿਹੜੀ ਚੀਜ਼ ਵੀਰੇ ਆਪਾਂ ਖਰੀਦਣ ਚੱਲੇ, ਆਪਾਂ ਨੂੰ ਉਹਦੇ ਰੇਟ ਬਾਰੇ ਯਾਨੀ ਦੀ ਨੌਲੇਜ ਹੋਣੀ ਚਾਹੀਦੀ ਆ। ਤੁਹਾਡਾ ਵੀਰੇ ਬਾਹਰੋਂ ਰੇਟ ਪਤਾ ਕਰਿਆ ਹੋਊਗਾ ਤਾਂ ਵੀਰ ਜੀ ਅਸੀਂ ਜ਼ਿਆਦਾ ਨਹੀਂ ਕਹਿੰਦੇਗੇ। ਸਾਡੇ ਫਾਰਮ ਤੇ ਆਵੋਗੇ ਵੀਰੇ, ਪੰਦਰਾਂ ਤੋਂ ਵੀਹ ਹਜ਼ਾਰ ਦਾ ਤੁਹਾਨੂੰ ਰਿਜ਼ਲਟ ਮਿਲੂ। ਕੱਲੇ ਕੱਲੇ ਨਗ ਦੇ ਵਿੱਚ ਆਪਣਾ ਰੇਟ ਘੱਟ ਹੋਊਗਾ ਮਾਰਕੀਟ ਨਾਲੋਂ। ਘੱਟ ਵੀਰੇ ਆਪਣਾ ਉਹ ਇਸ ਕਰਕੇ ਹੋਊਗਾ ਕਿਉਂਕਿ ਆਪਣੀ ਵਪਾਰ ਦੇ ਵਿੱਚ ਵੀਰ ਜੀ ਇਹ ਤੀਜੀ ਪੀੜ੍ਹੀ ਹੋ ਗਈ ਆ, ਕਿਉਂਕਿ ਜਦੋਂ ਅਸੀਂ ਅੱਗੇ ਇਹ ਨਗ ਲੈਨੇ ਆ ਵੀਰੇ, ਬਹੁਤ ਸਾਫ ਸੁਥਰਾ ਮਾਲ ਖਰੀਦੀਦਾ, ਦੇਖ ਕੇ ਨਿਰਖ ਪਰਖਣਾ ਖਰੀਦੀਦਾ, ਤੇ ਬਾਕੀ ਵੀਰੇ ਇਹਨਾਂ ਦੇ ਖਰਚੇ ਵੀ ਬਹੁਤ ਘੱਟ ਪਾਉਣੇ ਆ, ਖਰਚੇ ਘੱਟ ਪਾਉਣੇ ਆ। ਤੇ ਵੀਰੇ ਬਾਕੀ ਜਿਹੜੀ ਮਹੀਨੇ ਦੀ ਆਪਣੀ ਘੱਟੋ ਘੱਟ ਤਿੰਨ ਸੌ ਗਾਂ ਵੇਚਣ ਦੀ ਕਪੈਸਿਟੀ ਹੈਗੀ ਆ, ਸਾਡਾ ਵੀਰੇ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਨਫਾ ਕੱਲੇ ਕੱਲੇ ਨਗ ਮਗਰ ਬਹੁਤ ਹੋ ਜਾਂਦਾ। ਇਸ ਕਰਕੇ ਵੀਰੇ ਪੰਦਰਾਂ ਤੋਂ ਵੀਹ ਹਜ਼ਾਰ ਰੁਪਈਆ ਨਗ ਆਪਣੇ ਜਾਣੀ ਫਾਰਮ ਤੇ ਮਾਰਕੀਟ ਨਾਲੋਂ ਘੱਟ ਹੁੰਦਾਗਾ ਰੇਟ। ਜਿਹੜੇ ਆਪਣੇ ਵੀਰ ਫਾਰਮ ਤੇ ਬਾਹਰੋਂ ਰੇਟ ਦੇਖਿਆ ਵਾ, ਲਾਟ ਵਾਲੇ ਦਿਨ ਆਪਣੇ ਵੀਰ ਆਉਂਦੇ, ਇੱਕ ਗਊ ਖਰੀਦਣ ਆਉਂਦਾਗਾ ਵੀਰੇ, ਉਹ ਦੋ ਦੋ ਨਗ, ਤਿੰਨ ਤਿੰਨ ਨਗ ਇੱਥੋਂ ਲੈ ਕੇ ਜਾਂਦੇ ਆ, ਇਹਨਾਂ ਗਊਆਂ ਦੀ ਕੁਆਲਿਟੀ ਦੇਖ ਕੇ ਤੇ ਰੇਟ ਪੱਖੋਂ ਵੀਰ ਜੀ। ਬਾਕੀ ਵੀਰੇ ਕੱਲੀਆਂ ਮੇਰੇ ਕਹਿਣ ਦੀਆਂ ਗੱਲਾਂ ਨਹੀਂ, ਜਦੋਂ ਤੁਸੀਂ ਫਾਰਮ ਤੇ ਆਵੋਗੇ ਤੁਹਾਨੂੰ ਰਿਜ਼ਲਟ ਵੀਰੇ ਇੱਥੇ ਮਿਲਣਾਗਾ। ਜਿਹੜਾ ਵੀਰੇ ਰੇਟ ਆਪਣਾ ਪੰਜਾਹ ਹਜ਼ਾਰ ਤੋਂ ਸ਼ੁਰੂ ਹੋ ਜਾਊਗਾ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਇਸ ਤਰ੍ਹਾਂ ਕਰਦਾ ਕਰਦਾ ਵੀਰੇ ਉੱਪਰ ਤੱਕ ਆਪਣਾ ਯਾਨੀ ਲੱਖ ਤੱਕ ਵਗ ਜਾਂਦਾ। ਪੰਜਾਹ ਹਜ਼ਾਰ ਤੋਂ ਰੇਟ ਸ਼ੁਰੂ ਹੋ ਕੇ ਉੱਪਰ ਐਂਡ ਵਾਲਾ ਰੇਟ ਵੀਰੇ ਆਪਣਾ ਲੱਖ ਹੁੰਦਾਗਾ। ਜਿਹੜੀ ਦੁੱਧ ਦੀ ਕਪੈਸਿਟੀ ਹੁੰਦੀ ਆ ਵੀਰੇ ਆਪਣੀ ਪੰਦਰਾਂ ਸੋਲਾਂ ਕਿਲੋ ਤੋਂ ਲੈ ਕੇ ਪੈਂਤੀ ਛੱਤੀ ਕਿਲੋ ਤੱਕ ਦੁੱਧ ਦੀ ਕਪੈਸਿਟੀ ਵਗ ਜਾਂਦੀ ਆ, ਕਿਉਂਕਿ ਜਦੋਂ ਇਦੂ ਬਾਅਦ ਚੋਂ ਵੀਰੇ ਸਿਆਲ ਵਾਲਾ ਮੌਸਮ ਆ ਗਿਆ, ਫਿਰ ਆਪਣੇ ਕੋਲ ਚਾਲੀ, ਬਿਆਲੀ, ਪੰਤਾਲੀ ਕਿਲੋ ਤੱਕ ਵੀ ਬੈੜ ਮਿਲ ਜਾਂਦੀ ਆ। ਪਰ ਅੱਜ ਗਰਮੀ ਦਾ ਮੌਸਮ ਆ ਵੀਰੇ, ਪੰਦਰਾਂ ਸੋਲਾਂ ਕਿਲੋ ਤੋਂ ਲੈ ਕੇ ਪੈਂਤੀ ਛੱਤੀ ਕਿਲੋ ਤੱਕ ਮਿਲਦੀ ਆ। ਨਾ ਵੀਰੇ ਸਾਰੇ ਸੌਦੇ ਪੰਜਾਹ ਵਾਲੇ ਆ, ਨਾ ਸਾਰੇ ਸੌਦੇ ਯਾਨੀ ਲੱਖ ਵਾਲੇ ਹੁੰਦੇ ਆ, ਮਿਕਸ ਮਾਲ ਹੁੰਦਾ। ਜਿਹੜਾ ਵੀਰੇ ਪਚਾਲੜਲਾ ਰੇਟ ਹੁੰਦਾਗਾ ਉਹ ਆਪਣਾ ਸੱਠ ਹਜ਼ਾਰ ਤੋਂ ਲੈ ਕੇ ਅੱਸੀ ਹਜ਼ਾਰ ਦੇ ਵਿੱਚ ਹੁੰਦਾਗਾ। ਜਿਹੜਾ ਸੱਠ ਹਜ਼ਾਰ ਤੋਂ ਅੱਸੀ ਹਜ਼ਾਰ ਦੇ ਵਿੱਚ ਵੀਰੇ ਭਾਅ ਗਾ, ਇਹ ਭਾਅ ਦੇ ਵਿੱਚ ਗਊ ਵੀ ਕਰਮ ਵਾਲੀ ਸਾਫ ਸੁਥਰੀ ਮਿਲ ਜਾਂਦੀ ਆ ਤੇ ਦੁੱਧ ਦੇ ਵਿੱਚ ਵੀ ਵੀਰੇ ਚੰਗੀ ਆਪਾਂ ਨੂੰ ਪਰਤਾ ਪਾ ਜਾਂਦੀ ਆ, ਤੇ ਇਹਨਾਂ ਰੇਟ ਵੀ ਹਰ ਵੀਰ ਨੂੰ ਵੀਰੇ ਸੌਖਾ ਹੁੰਦਾ ਲਾਉਣਾ। ਇਹਦੇ ਵਿੱਚ ਜਿਹੜਾ ਸੱਠ ਤੋਂ ਅੱਸੀ ਦਾ ਭਾਅ ਗਾ, ਇਹਦੇ ਵਿੱਚ ਅਠਾਰਾਂ ਉੱਨੀ ਲੀਟਰ ਤੋਂ ਲੈ ਕੇ ਛੱਬੀ ਸਤਾਈ ਕਿਲੋ ਤੱਕ ਵੀਰੇ ਗਊ ਆਪਣੇ ਕੋਲੇ ਮਿਲ ਜਾਂਦੀ ਆ। ਬਾਕੀ ਜਿਹੜਾ ਵੀਰੇ ਜ਼ਿਆਦਾ ਮਾਲ ਹੁੰਦਾਗਾ ਸਾਡੇ ਕੋਲੇ ਪਹਿਲਾ ਦੂਜਾ ਸੂਆ ਹੁੰਦਾ, ਜਿਆਦੇ ਵੀਰੇ ਆਪਾਂ ਦੰਦਾਂ ਦੇ ਵਿੱਚ ਖਰੀਦਣ ਦੀ ਕੋਸ਼ਿਸ਼ ਕਰਦੇ ਆ। ਦੋ ਦੰਦ, ਚਾਰ ਦੰਦ, ਛੇ ਦੰਦ ਤੱਕ ਆਪਾਂ ਜਿਆਦੇ ਬਹਿੜਾਂ ਖਰੀਦਦੇ ਆ। ਕੀ ਕਹਿਣਾ ਸਾਰੇ ਲਾਟ ਦੇ ਵਿੱਚ ਕੋਈ ਦੋ ਤਿੰਨ ਨਗ ਤੀਜੇ ਸੂਏ ਦੇ ਲੱਗ ਜਾਣ। ਬਾਕੀ ਵੀਰੇ ਸਾਡੇ ਕਹਿਣ ਦੀਆਂ ਗੱਲਾਂ ਨਹੀਂ, ਜਦੋਂ ਤੁਸੀਂ ਇੱਥੇ ਫਾਰਮ ਤੇ ਆਵੋਗੇ ਤੁਹਾਨੂੰ ਰਿਜ਼ਲਟ ਮਿਲ ਜੂਗਾ। ਬਾਕੀ ਵੀਰੇ ਸਿਆਣਿਆਂ ਦੀ ਕਹਾਵਤ ਆ ਵੀ ਹੀਰਿਆਂ ਦਾ ਮੁੱਲ ਜੌਹਰੀ ਨੂੰ ਪਤਾ ਹੁੰਦਾ। ਆਹ ਦੇਖ ਸਕਦੇ ਹੋ ਵੀਰੇ ਐਰ ਸਹਿਰ ਦਾ ਬੱਚਾ, ਇਸ ਤਰ੍ਹਾਂ ਦੇ ਨਗੀਨੇ ਵੀਰੇ ਵੀਹ ਵੀਹ ਬਾਈ ਬਾਈ ਕਿਲੋ ਦੁੱਧ ਕੱਢਦੇ ਆ। ਜਾਣੀ ਦੀ ਇਹ ਜਾਣੀ ਦੀ ਪੜਤੇ ਦੇ ਵਿੱਚ ਵੀਰੇ ਇਸ ਤਰ੍ਹਾਂ ਦਾ ਮਾਲ ਆ ਜਾਂਦਾ। ਸਿਆਣਿਆਂ ਦੀ ਕਹਾਵਤ ਆ ਵੀ ਹੀਰਿਆਂ ਦਾ ਮੁੱਲ ਜੌਹਰੀ ਨੂੰ ਪਤਾ ਹੁੰਦਾ। ਉਹ ਵੀਰੇ ਸਾਡੇ ਨਾਲ ਤਿੰਨ ਚਾਰ ਇਸ ਤਰ੍ਹਾਂ ਦੇ ਜੌਹਰੀ ਹੁੰਦੇ ਆ। ਜਦੋਂ ਅਸੀਂ ਅੱਗਿਓਂ ਗਊ ਖਰੀਦਣ ਜਾਂਦੇ ਆ ਵੀਰੇ ਫਾਰਮ ਦੇ ਵਿੱਚੋਂ, ਜਾਂ ਕਿਉਂਕਿ ਹੁਣ ਤਾਂ ਦੇਖੋ ਵੀਰੇ ਘਰੂ ਵੀਰ ਵੀ ਬਹੁਤ ਚੰਗਾ ਜਾਣੀ ਬਰੀਡ ਤੇ ਕੰਮ ਕਰਦੇ ਆ, ਉਹ ਫਿਰ ਵੀਰੇ ਅਸੀਂ ਗਊ ਦਾ ਚਾਰ ਚੁਫੇਰੇ ਘੁੰਮ ਕੇ ਉਹਦਾ ਸਕੈਨ ਕਰ ਦੇਣੇ ਆ ਵੀ ਆਪਣੀ ਇਹ ਕੈ ਮਿੰਟਾਂ ਦੇ ਵਿੱਚ ਵਿਕੂਗੀ। ਵੀਰ ਜੀ ਮਿੰਟਾਂ ਦੇ ਵਿੱਚ ਉਹ ਵਿਕਣੀ ਆ ਜਿਹੜੀ ਆਪਣੀ ਸਾਫ਼ ਸੁਥਰੀ ਖਰੀਦੀ ਹੋਊਗੀ ਤੇ ਭਾਅ ਦੇ ਵਿੱਚ ਜਾਇਜ਼ ਹੋਊਗੀ। ਜਦੋਂ ਤੁਹਾਡਾ ਵੀਰੇ ਸਾਫ਼ ਮਾਲ ਆ ਤੇ ਭਾਅ ਜਾਇਜ਼ ਆ, ਫਿਰ ਉੱਥੇ ਵੀਰੇ ਮੇਲੇ ਲੱਗਣੇ ਹੀ ਲੱਗਣੇ ਆਗੇ। ਸਿਆਣਿਆਂ ਦੀ ਕਹਾਵਤ ਆ ਵੀ ਭਾਅ ਸਿਰ ਪਾਥੀਆਂ ਵਿਕ ਜਾਂਦੀਆਂ ਵੀਰੇ, ਬਾ ਬੇਭਾ ਸਿਉਣਾ ਨਹੀਂ ਵਿਕਦਾਗਾ। ਕਿਉਂਕਿ ਵੀਰੇ ਅਸੀਂ ਇਕੱਲੇ ਬੋਲਦੇ ਨਹੀਂ ਵੀ ਐਰ ਸਿਰ ਗਰਲੈਂਡੋ, ਇਹ ਵੈਰਾਈਟੀਆਂ ਵੀਰੇ ਸਾਡੇ ਫਾਰਮ ਤੇ ਹੁੰਦੀਆਂ ਵੀ ਨੇ। ਇਹ ਇਕੱਲੀਆਂ ਬੋਲਣ ਵਾਲੀਆਂ ਗੱਲਾਂ ਨਹੀਂ ਗੀਆਂ, ਜੇ ਹੁੰਦੀਆਂ ਨੇ ਤਾਂ ਤਾਂ ਬੋਲਦੇ ਆਂਗੇ। ਬਾਕੀ ਵੀਰ ਜੀ ਵਿੱਚ ਵੀਰ ਕਹਿੰਦਾ ਵੀਰੇ ਬੋਲੀ ਦੇਖੋ ਵੀਰੇ, ਕਿਸੇ ਕਿਸਮ ਦੀ ਅੱਜ ਤੱਕ ਨਾ ਕੋਈ ਬੋਲੀ ਲਾਈ ਆ ਤੇ ਨਾ ਲਾਈਏ। ਜਿਹੜੇ ਮੇਰੇ ਵੀਰ ਆ ਗਏ, ਕਿਸੇ ਵੀਰ ਨੇ ਇੱਕ ਆ ਕੇ ਨਗ ਫਿੱਟ ਕਰ ਲਿਆ ਵੀਰੇ, ਉਹ ਵੀਰ ਨੂੰ ਆਪਾਂ ਉਹਦਾ ਮੁੱਲ ਕਰ ਦਈਦਾ ਤੇ ਅੱਧਾ ਘੰਟਾ ਵੀਰੇ ਉਹਦੀ ਵੇਟ ਕਰੀਦੀ ਆ। ਉੱਪਰ ਦੀ ਕਿਸੇ ਵੀਰ ਨੂੰ ਕੋਈ ਗਾਹਾਂ ਆਪਾਂ ਵੀਰੇ ਮੁੱਲ ਵੀ ਨਹੀਂ ਦੱਸਦੇ, ਸੌਦਾ ਲਾਉਣਾ ਤਾਂ ਦੂਰ ਦੀ ਗੱਲ ਆ। ਕਿਉਂਕਿ ਅੱਧਾ ਘੰਟਾ ਵੀਰੇ ਕੋਈ ਵੀਰ ਨੇ ਆਵਦੀ ਰਾਏ ਕਰਨੀ ਆ, ਕਿਸੇ ਯਾਰ ਦੋਸਤ ਨੂੰ ਵੀਡੀਓ ਪਾਉਣੀ ਆ, ਘਰੇ ਵੀਡੀਓ ਪਾਉਣੀ ਆ, ਉਹ ਅੱਧਾ ਘੰਟਾ ਆਪਾਂ ਵੀਰ ਨੂੰ ਟਾਈਮ ਦਿੰਨੇ ਆਂਗੇ। ਬਾਕੀ ਵੀਰੇ ਭਾਅ ਆਪਣੇ ਇਹੋ ਜਿਹੇ ਹੁੰਦੇ ਆ, ਕੋਈ ਵੀ ਵੀਰ ਨਗ ਮੰਗ ਲੇ ਵੀਰੇ, ਯਾਨੀ ਸਾਥੋਂ ਵੀਰੇ ਪੰਜ ਮਿੰਟਾਂ ਦੇ ਵਿੱਚ ਸੌਦਾ ਲੈ ਲੈਂਦਾ। ਬਾਕੀ ਵੀਰੇ ਤੁਹਾਡਾ ਸਾਨੂੰ ਇੰਨਾ ਪਿਆਰ ਮਿਲਿਆਗਾ ਤੇ ਆਪਾਂ ਵੀਰੇ ਤੁਹਾਡਾ ਦਿਲ ਦੀਆਂ ਗਹਿਰਾਈਆਂ ਚੋਂ ਸ਼ੁਕਰਗੁਜ਼ਾਰ ਆ। ਤੇ ਆਪਾਂ ਵੀਰ ਜੀ ਤੁਸੀਂ ਸਾਨੂੰ ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹੋ ਤੇ ਤੁਹਾਡੀਆਂ ਉਮੀਦਾਂ ਦੇ ਵੀਰ ਜੀ ਇਸੇ ਤਰ੍ਹਾਂ ਹੀ ਖਰੇ ਉਤਰਦੇ ਰਹੀਏ। ਬਾਕੀ ਵੀਰੇ ਸਾਨੂੰ ਵੀ ਦੇਖੋ ਵੀਰੇ ਮਾਲ ਅਸੀਂ ਜਿਵੇਂ ਹੁਣ ਇੱਕ ਦਾ ਲਾਟ ਕੱਢਿਆ ਸੀ, ਜੇ ਸੌ ਗਾਂ ਹੁੰਦੀ ਸੌ ਕਿਹੜਾ ਨਾ ਵੇਚ ਦਿਆਂਦੇ, ਪਰ ਵੀਰੇ ਜਾਣੀ ਦੀ ਅਸੀਂ ਰੋਟੀਆਂ ਉਨੀਆਂ ਧਰਾਉਣੀਆਂ ਥਾਲ 'ਚ ਜਿੰਨੀ ਸਾਨੂੰ ਭੁੱਖ ਆ, ਕਿਉਂਕਿ ਜ਼ਿਆਦੇ ਰੋਟੀਆਂ ਖਾ ਲਾਂਗੇ ਵੀਰੇ ਫਿਰ ਮੈਂ ਦਰਦ ਹੋਣ ਲੱਗ ਜੂਗਾ, ਕੋਈ ਫਾਇਦਾ ਨਹੀਂਗਾ। ਤੇ ਆਪਾਂ ਮਾਲ ਵੀਰੇ ਸਾਡਾ ਜਾਣੀ ਬਾਰਾਂ ਵਜੇ ਨੂੰ ਵੇਚ ਕੇ ਅਸੀਂ ਇੱਕ ਵਾਰ ਵਿਹਲੇ ਹੋ ਗਏ ਸੀ।
ਕਿਤੋਂ ਵੀ ਦੂਰੋਂ ਵੀਰਾਂ ਨੇ ਆਉਣਾ ਤੇ ਆਪਦਾ ਟਾਈਮ ਨਾ ਆਉਣ ਵੀਰੇ, ਲੇਟ ਆਉਣ ਦਾ ਕੋਈ ਫਾਇਦਾ ਨਹੀਂ ਹੁੰਦਾ ਸਾਡੇ ਫਾਰਮ ਤੇ। ਸਾਡੇ ਭਾ ਇਹੋ ਜਿਹੇ ਹੁੰਦੇ ਜਿਹੜੇ ਪੁਰਾਣੇ ਵੀਰ ਜੁੜੇ ਆ ਵੀਰੇ, ਉਹ ਆਪਣੇ ਲਾਟ ਨੂੰ ਜਾਣੀ ਦੀ ਐ ਸਹਿ ਲਾਈ ਬੈਠੇ ਹੁੰਦੇ ਆ ਵੀ ਕਦੋਂ ਲਾਟ ਨਿਕਲੂਗਾ ਇਹਨਾਂ ਦਾ। ਤੇ ਬਾਕੀ ਵੀਰ ਜੀ ਟਰਾਂਸਪੋਰਟ ਦੀ ਸੁਵਿਧਾ ਸਾਰੀ ਆ, ਤੇਰਾਂ ਰੁਪਏ ਕਿਲੋਮੀਟਰ ਇਕੱਲੇ ਪੰਜਾਬ ਪੰਜਾਬ ਦਾ। ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਆ ਵੀਰੇ, ਸਵਾਏ ਮਸ਼ੀਨਾਂ, ਕ੍ਰੈਡਿਟ ਕਾਰਡ, ਡੈਬਿਟ ਕਾਰਡ ਉੱਤੇ ਪੇਮੈਂਟ ਚੱਕੀ ਜਾਂਦੀ ਆ, ਗੂਗਲ ਪੇ ਵਗੈਰਾ ਸਾਰੇ ਤਰ੍ਹਾਂ ਦਾ ਹੈਗਾ। ਸਿਰਫ ਵੀਰੇ ਇਕੱਲਾ ਸਾਡੇ ਫਾਰਮ ਤੇ ਆਉਣਾ ਬਣਦਾਗਾ। ਸੁਵਿਧਾ ਦੇ ਪੱਖ ਤੋਂ ਵੀਰੇ Chhiniwal Kalan Dairy Farm ਤੋਂ ਕੋਈ ਵੀ ਵੀਰ ਖਾਲੀ ਨਹੀਂ ਜਾਂਦਾਗਾ। ਬਾਕੀ ਵੀਰੇ ਆਪਣੇ YouTube channel ਨੂੰ ਲਾਜ਼ਮੀ ਸਬਸਕ੍ਰਾਈਬ ਕਰੋ, ਥੋੜਾ ਜ਼ੋਰ ਲੱਗ ਜਾਂਦਾ। ਬਾਕੀ ਵੀਰੇ ਉਹਦਾ ਬੈਲ ਦਾ ਬਟਨ ਵੀ ਦਬਾਓ ਕਿਉਂਕਿ ਆਪਣੇ ਗਾਹਕ ਹੋਰ ਵਧਣ। ਐਂਡ ਤੇ ਵੀਰੇ ਇੱਕ ਚੀਜ਼ ਮੈਂ ਲਾਜ਼ਮੀ ਦੱਸ ਦਾਂਗਾ, ਤੁਸੀਂ ਕਿਤੋਂ ਵੀ ਇਹ ਗਊ ਮਾਤਾ ਖਰੀਦਣੀ ਆ ਵੀਰੇ, ਦੇਖ ਕੇ ਆਦੀ ਨਿਰਖ ਪਰਖਣਾ ਖਰੀਦੋ, ਸਾਹ ਵਾਲੀ ਚੀਜ਼ ਹੁੰਦੀ ਆ, ਬਾਅਦ ਚੋਂ ਵੀਰੇ ਦਾ ਫਿਰ ਲਾਂਭਾ ਕੋਈ ਨਹੀਂ ਹੁੰਦਾਗਾ। ਬਾਕੀ ਵੀਰੇ ਵੀਡੀਓ ਦੇਖਣ ਲਈ ਧੰਨਵਾਦ। ਆਪਾਂ ਸੋਲਾਂ ਤਰੀਕ ਨੂੰ ਇੱਕ ਦਿਨ ਪਹਿਲਾਂ ਆਪਦੇ ਫਾਰਮ ਤੋਂ ਇਹਨਾਂ ਗਊਆਂ ਦੀ ਵੀਰੇ ਵੀਡੀਓ ਦੁਬਾਰਾ ਫੇਰ ਕਵਰ ਕਰਾਂਗੇ। ਹਾਂਜੀ, ਵੀਡੀਓ ਦੇਖਣ ਲਈ ਧੰਨਵਾਦ। ਜਲਦ ਆਪਣੇ ਫਾਰਮ ਤੋਂ ਨਵੀਂ ਵੀਡੀਓ ਤੇ ਮਿਲਦੇ ਹਾਂ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।